ਚਾਰ ਭੈਣਾਂ ਦਾ ਇਕਲੌਤਾ ਭਰਾ, ਮਾਂ ਦਾ ਇੱਕੋ ਇੱਕ ਸਹਾਰਾ ਦੁਸ਼ਮਣੀ ਦੇ ਆੜ ਦੇ ਵਿੱਚ ਖੋਹ ਲਿਆ ਗਿਆ। ਜੀ ਹਾਂ, ਪੰਜਾਬ ਦੇ ਫਿਲੌਰ ਕਸਬੇ ਦੇ ਪਿੰਡ ਭਾਰਸਿੰਘਪੁਰਾ ਵਿੱਚ ਚੌਵੀ ਸਾਲਾ ਨੌਜਵਾਨ ਦੀ ਕੋਈ ਤੇਜ਼ਧਾਰ ਚੀਜ਼ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਦੀ ਪਛਾਣ ਮਾਨਵ ਵਾਸੀ ਪਿੰਡ ਭੰਡਾਰਾ ਵਜੋਂ ਹੋਈ ਹੈ। ਉਹ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਉਸਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਦੱਸ ਦਈਏ ਕਿ ਦੱਸਿਆ ਗਿਆ ਕਿ ਨੌਜਵਾਨ ਦੁਬਈ 'ਚ ਨੌਕਰੀ ਕਰਨ ਤੋਂ ਬਾਅਦ ਪਿੰਡ ਵਾਪਸ ਆਇਆ ਸੀ। ਦੱਸ ਦਈਏ ਕਿ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਨੇ ਕਤਲ ਕੀਤਾ, ਯਾਨੀ ਕਿ ਦੋ ਨੌਜਵਾਨਾਂ ਤੇ ਕਤਲ ਦੇ ਦੋਸ਼ ਲੱਗੇ ਨੇ। ਉਧਰ ਹੀ ਮਿਲੀ ਜਾਣਕਾਰੀ ਅਨੁਸਾਰ ਪਿੰਡ ਪੰਡੇਰਾ ਦਾ ਰਹਿਣ ਵਾਲਾ ਮਾਨਵ ਆਪਣੇ ਦੋਸਤ ਅਮਿਤ ਦੇ ਨਾਲ ਦੇਰ ਸ਼ਾਮ ਆਪਣੇ ਘਰੋਂ ਨਿਕਲਿਆ ਸੀ। ਅਮਿਤ ਅਤੇ ਮਾਨਵ ਦੁਬਈ ਦੇ ਵਿੱਚ ਇਕੱਠੇ ਕੰਮ ਕਰ ਚੁੱਕੇ ਸੀ ਅਤੇ ਦੋਨੇ ਦੋਸਤ ਸੀ। ਦੱਸ ਦਈਏ ਕਿ ਮ੍ਰਿਤਕ ਦੇ ਦੋਸਤ ਨੇ ਦੱਸਿਆ ਕਿ ਪਿੰਡ ਭਾਰਸਿੰਘਪੁਰਾ ਦੇ ਜਸਵੀਰ ਅਤੇ ਪਵਨ ਨੇ ਉਹਨਾਂ ਨੂੰ ਰਸਤੇ ਦੇ ਵਿੱਚ ਰੋਕ ਲਿਆ। ਉਕਤ ਦੋਵਾਂ ਨੌਜਵਾਨਾਂ ਦੀ ਉਹਨਾਂ ਦੇ ਨਾਲ ਬਹਿਸ ਹੋ ਗਈ। ਇਸ ਦੌਰਾਨ ਉਹਨਾਂ ਦੋਵਾਂ ਨੌਜਵਾਨਾਂ ਨੇ ਗੁੱਸੇ ਵਿੱਚ ਆ ਕੇ ਮਾਨਵ ਨੂੰ ਚਾਕੂ ਮਾਰ ਦਿੱਤਾ। ਚਾਕੂ ਮਾਨਵ ਨੂੰ ਲੱਗਿਆ, ਉਸ ਨੂੰ ਤੁਰੰਤ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਇਲਾਜ ਦੌਰਾਨ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉਧਰ ਹੀ ਮ੍ਰਿਤਕ ਦੇ ਦੋਸਤ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਨੌਜਵਾਨਾਂ ਨੇ ਉਹਨਾਂ ਨੂੰ ਰੋਕਿਆ ਸੀ, ਉਹਨਾਂ ਦੀ ਪਹਿਲਾਂ ਹੀ ਉਹਨਾਂ ਦੇ ਨਾਲ ਲਾਗ ਡਾਟ ਚੱਲ ਰਹੀ ਸੀ, ਯਾਨੀ ਕਿ ਝਗੜਾ ਚੱਲ ਰਿਹਾ ਸੀ ਤੇ ਇਸੇ ਦੁਸ਼ਮਣੀ ਕਾਰਨ ਇਹ ਹਮਲਾ ਵੀ ਕੀਤਾ ਗਿਆ। ਉਧਰ ਹੀ ਦੱਸ ਦਈਏ ਕਿ ਮਾਨਵ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਉਸਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਦੱਸਿਆ ਜਾ ਰਿਹਾ ਸੀ ਕਰੀਬ ਚਾਰ ਸਾਲ ਦੁਬਈ ਦੇ ਵਿੱਚ ਕੰਮ ਕਰਨ ਤੋਂ ਬਾਅਦ ਉਹ ਕੁਝ ਮਹੀਨੇ ਪਹਿਲਾਂ ਹੀ ਘਰ ਪਰਤਿਆ ਸੀ। ਮਾਨਵ ਦੀ ਕਮਾਈ ਦੇ ਨਾਲ ਸਾਰਾ ਘਰ ਚੱਲਦਾ ਸੀ, ਪਰ ਦੋਸ਼ੀਆਂ ਵੱਲੋਂ ਮਾਨਵ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਨੇ ਮਾਨਵ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਲਏ ਨੇ। ਪੁਲਿਸ ਨੇ ਉਕਤ ਜਿਨ੍ਹਾਂ ਨੌਜਵਾਨਾਂ ਤੇ ਕਤਲ ਦੇ ਦੋਸ਼ ਲੱਗੇ ਨੇ, ਉਹਨਾਂ ਖਿਲਾਫ ਕਤਲ ਦਾ ਕੇਸ ਦਰਜ ਕਰਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇਰਾ ਤਾਂ ਕੀ ਹੋਇਆ?
ਮੇਰਾ ਨਾਂ ਭਾਈ ਹਰਦੀਪ ਕੁਮਾਰ ਆ।
ਹਾਂਜੀ, ਕਿੱਥੋਂ ਆਇਆ ਸੀ ਤੇ ਕਿੱਥੇ ਜਾਣਾ ਸੀ?
ਮੈਂ ਭਾਰ ਸਿੰਘਪੁਰ ਤੋਂ ਫਿਲੌਰ ਨੂੰ ਆਉਣ ਲੱਗਾ ਸੀਗਾ ਆਪਣੇ ਦੋਸਤ ਨੂੰ ਛੱਡਣਾ।
ਹਾਂ ਹਾਂਜੀ। ਹਾਂਜੀ, ਕੀ?
ਰਾ ਰਾਸਤੇ 'ਚ ਉਹ ਪਵਨ ਅਤੇ ਜਸਵੀਰ ਉਹਨੇ ਘੇਰ ਕੇ ਅਤੇ ਸੱਟਾਂ ਮਾਰੀਆਂ ਸਾਡੇ।
ਹਾਂ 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 ਹਾਂ।
ਉਹ ਮੇਰੇ ਨਾਲ ਦੇ ਮੁੰਡੇ ਦੇ ਢਿੱਡ 'ਚ ਪਤਾ ਨਹੀਂ ਕੀ ਕਿਰਚ ਮਾਰਤੀ, ਪਤਾ ਪਤਾ ਨਹੀਂ ਕੀ ਸੀ, ਕਿਰਚ ਸੀ, ਪਤਾ ਨਹੀਂ ਕੀ ਸੀ, ਉਹਦੇ ਢਿੱਡ 'ਚ ਮਾਰਤੀ।
ਕੀ ਮਾਰਿਆ ਉਹਦੇ? ਕੀ ਨਾਮ ਉਹਦਾ?
ਉਹਦਾ ਨਾਂ ਜਸਵੀਰ ਵਾ ਜਿਹਨੇ ਮਾਰਿਆ, ਨਾਲ ਉਹਦਾ ਭਰਾ ਪਵਨ ਵਾ।
ਹਾਂ। ਅੱਛਾ, ਤੇ ਕਿਹੜੀ ਗੱਲੋਂ ਮਾਰਿਆ ਉਹ?
ਹਾਂਜੀ। ਪਤਾ ਨਹੀਂ ਭਾਜੀ, ਪਹਿਲਾਂ ਅੱਗੇ ਲੜਾਈ ਹੋਈ ਸੀ।
ਤੁਹਾਡੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼ ਲੱਗੀ?
ਹਾਂ, ਪਹਿਲਾਂ ਲੜਾਈ ਹੋਈ ਸੀ। ਹੁਣ ਮੈਂ ਇਹਨੂੰ ਛੱਡਣ ਆਉਂਦਾ ਸੀ ਤਾਂ ਉਹਨੇ ਰਾਸਤੇ 'ਚ ਘੇਰ ਕੇ ਸਾਨੂੰ ਸਾ ਉੱਥੇ ਪ੍ਰਾਇਮਰੀ ਸਕੂਲ ਕੋਲ ਭਾਰ ਸਿੰਘਪੁਰ, ਮੈਂ ਇਹਨੂੰ ਛੱਡਣ ਆਉਂਦਾ ਸੀ।
ਕਿੱਥੇ ਮਾਰਿਆ, ਕਿੱਥੇ?
ਹਾਂਜੀ।
ਅੱਛਾ ਅੱਛਾ, ਉੱਥੇ ਮਾਰਿਆ ਹੈ।
ਹਾਂਜੀ।
ਕੀ ਕੀ ਮਾਰਿਆ ਕੀ ਇਹਦੇ ਵਿੱਚ?
ਖੰਜਰ ਜਿਹਾ ਮਾਰਿਆ ਢਿੱਡ 'ਚ।
ਅੱਛਾ, ਝੜ ਖੰਜਰ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਕਿਹਦੀ?
ਉਮਰ ਕਿੰਨੀ ਕੁ ਇਹਦੀ ਜਿਹਦੇ ਮਾਰਿਆ?
ਇਹਦੀ ਉਮਰ ਉਨੱਤੀ ਕੁ ਸਾਲ, ਉਨੱਤੀ, ਅਠਾਈ, ਉਨੱਤੀ ਸਾਲ ਦੀ ਹੈ।
ਇੱਕ ਪਿੰਡ ਭਾਰਤਪੁਰ ਵਿੱਚ ਮੁੰਡੇ ਦਾ ਕਤਲ ਹੋਇਆ, ਕੀ ਲੱਗਦਾ, ਕੀ ਨਾ ਪਤਾ ਕੀ ਹੋਇਆ, ਕੀ ਪ੍ਰੋਪਰ ਕੀ ਹੈ?
ਇਹ ਮੁੰਡੇ ਦਾ ਨਾਂ ਜਿਹੜਾ ਮਾਨਵ ਪਤਾ ਲੱਗਾ ਆ, ਜਿਹੜਾ ਪੰਡੇਰਾ ਮਹੱਲਾ ਫਿਲੌਰ ਦਾ ਰਹਿਣ ਵਾਲਾ ਸੀਗਾ।
ਜੋਗਿੰਦਰਪਾਲ ਸਿੰਘ
ਜੀ ਜੀ।
ਇਹਦੀ ਸੂਚਨਾ ਮਿਲੀ ਆ ਤੇ ਐਸਆਈ ਉਮੇਸ਼ ਕੁਮਾਰ ਇੰਚਾਰਜ ਚੌਂਕੀ ਲਸਾੜਾ ਜਿਹੜੀ ਇਹਦੀ ਕਾਰਵਾਈ ਕਰ ਰਹੇ, ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ।
ਹੋਈ ਕਿੱਥੇ ਆ?
ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਜਿਹੜਾ ਇਹਦੇ ਵਿੱਚ ਅਰੈਸਟ ਕੀਤਾ ਜਾਊਗਾ।
ਕੀ ਮਾਰਿਆ ਕਰਨਾ ਸਰ, ਕੀ ਲੱਗਦਾ?
ਹਾਂ, ਕੋਈ ਤੇਜ਼ ਹਥਿਆਰ ਉਹਦੇ ਪੇਟ ਦੇ ਵਿੱਚ ਜਿਹੜਾ ਉਹ ਉਹ ਮਾਰਿਆ, ਉਹਦੇ ਨਾਲ ਜਿਹੜੀ ਉਹਦੀ ਡੈਥ ਹੋਈ।
ਕੀ ਲੱਗਦਾ, ਕੋਈ ਪੁਰਾਣੀ ਰੰਜਿਸ਼ ਸੀ?
ਅਜੇ ਇਨਵੈਸਟੀਗੇਟ ਕਰ ਰਹੇ ਹਾਂ ਇਸ ਚੀਜ਼ ਨੂੰ।
ਕੀ ਪਰਿਵਾਰ ਨੇ ਦੱਸਿਆ ਕਿਹੜੇ ਬਿਆਨਾਂ ਤੇ ਪਰਚਾ ਦਰਜ?
ਹਾਂ, ਪਰਿਵਾਰ ਜੋ ਵੀ ਅਜੇ ਕਿਸੇ ਨੇ ਬਿਆਨ ਦਰਜ ਨਹੀਂ ਕਰਾਇਆ। ਜੋ ਵੀ ਬਿਆਨ ਦਰਜ ਕਰਾਏਗਾ, ਜਿਹੜਾ ਵੀ ਉਹਨਾਂ ਦਾ ਮੈਂਬਰ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
Subscribe to One India channel and never miss an update.